ਸਰ, ਜਿਹੜਾ ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਕੁਝ ਬਿਲਡਿੰਗਾਂ ਢਾਈਆਂ ਗਈਆਂ ਸੀ, ਉਹ ਬਿਲਡਿੰਗਾਂ ਰੀਕਨਸਟਰਕਸ਼ਨ ਹੋ ਰਹੀਆਂ, ਇਹ ਕਿਹਦੀ ਸ਼ਹਿ ਤੇ ਹੋ ਰਹੀਆਂ ਸਰ?
ਇਹ ਤਾਂ ਸਰਕਾਰ ਜਾਣਦੀ ਹੈ ਜੀ, ਹੁਣ ਇਹਦੇ ਬਾਰੇ ਆਪਾਂ ਕੀ ਕਮੈਂਟਸ ਕਰ ਸਕਦੇ ਹਾਂ, ਠੀਕ ਹੈ ਨਾ? ਇਹ ਤਾਂ ਜਿਨ੍ਹਾਂ ਨੇ ਢਵਾਈਆਂ, ਹੁਣ ਉਹ ਦੇਖਣ ਦੁਬਾਰਾ ਤੋਂ ਵੀ ਕਿਸ ਤਰੀਕੇ ਨਾਲ ਬਣ ਰਹੀਆਂ, ਜਾਂ ਕਾਰਪੋਰੇਸ਼ਨ ਦੇਖੇ, ਠੀਕ ਹੈ ਨਾ?
ਜੀ ਜੀ ਜੀ, thank you sir.
ਸਾਹਿਬ ਨਹੀਂ।
ਇਸ ਅਹਿਮ ਪ੍ਰੈਸ ਕਾਨਫਰੰਸ ਦੇ ਵਿੱਚ ਭਾਰਤੀ ਜਨਤਾ ਪਾਰਟੀ Jalandhar ਵੱਲੋਂ ਆਪ ਸਭ ਦਾ ਸਵਾਗਤ ਕੀਤਾ ਜਾਂਦਾ ਹੈ। ਜਿਵੇਂ ਆਪਾਂ ਨੂੰ ਪਤਾ ਹੀ ਹੈ ਕਿ ਪਿਛਲੇ ਕੱਲ ਅਕਾਲੀ ਦਲ ਨੂੰ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋਏ ਸਰਦਾਰ ਰਣਜੀਤ ਸਿੰਘ ਗਿੱਲ ਜੀ ਗਿਲਕੋ ਵਾਲੇ, ਜਿਨ੍ਹਾਂ ਨੂੰ ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸੈਣੀ ਜੀ ਨੇ ਜੁਆਇਨ ਕਰਵਾਇਆ ਔਰ ਰਾਤ ਹੀ ਗੁਜ਼ਰੀ ਸੀਗੀ। ਮਗਰ ਵਰਤਮਾਨ ਜਿਹੜੀ Punjab ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਐਸੀ ਦਲਗਿਤ ਰਾਜਨੀਤੀ ਦੇ ਵਿੱਚ ਖੁੱਭੀ ਹੋਈ ਹੈ ਕਿ ਉਹਨਾਂ ਨੇ ਸਵੇਰੇ ਹੀ ਉਹਨਾਂ ਤੇ ਪ੍ਰੈਸ਼ਰ ਪਾਉਣ ਦੇ ਲਈ ਉਹਨਾਂ ਦੇ ਘਰ ਵਿਜੀਲੈਂਸ ਦੀ ਰੇਡ ਕੀਤੀ। ਉਸ ਸਾਰੇ ਵਿਸ਼ੇ ਨੂੰ ਲੈ ਕੇ ਅੱਜ ਦੀ ਇਹ ਮਹੱਤਵਪੂਰਨ ਪ੍ਰੈਸ ਕਾਨਫਰੰਸ ਰੱਖੀ ਗਈ ਹੈ ਔਰ ਸਾਡੇ ਸਾਰੇ ਦੇ ਸਤਿਕਾਰਯੋਗ ਮੇਰੇ ਵੱਡੇ ਵੀਰ ਕ੍ਰਿਸ਼ਨ ਦੇਵ ਭੰਡਾਰੀ ਜੀ, ਜੋ ਕਿ ਪੂਰਵ ਸੀਪੀਐਸ ਰਹੇ ਨੇ ਔਰ Punjab ਦੇ ਸੂਬੇ ਦੇ ਮੀਤ ਪ੍ਰਧਾਨ ਨੇ, ਉਹਨਾਂ ਦੇ ਨਾਲ ਪਾਰਟੀ ਦੇ ਮਹਾਮੰਤਰੀ ਰਜੇਸ਼ ਕਪੂਰ ਜੀ, ਅਸ਼ੋਕ ਸਰੀਨ ਜੀ, ਅਮਰਜੀਤ ਗੋਲਡੀ ਜੀ, ਜੋਬ ਸਾਹਿਬ ਜੀ, ਪ੍ਰਧਾਨ ਆਏ। ਮੈਂ ਹੁਣ ਨਿਵੇਦਨ ਕਰਾਂਗਾ KD ਭੰਡਾਰੀ ਜੀ ਨੂੰ ਕਿ ਇਸ ਵਿਸ਼ੇ ਦੇ ਉੱਤੇ ਜਿਹੜੀ ਬਰੀਫ ਸਾਰੀ ਡਿਟੇਲ ਜਾਣਕਾਰੀ ਹੈ, ਗੱਲਬਾਤ ਤੁਹਾਡੇ ਨਾਲ ਸਾਂਝੀ ਕਰਨ। ਸ਼੍ਰੀ ਕ੍ਰਿਸ਼ਨ ਦੇਵ ਭੰਡਾਰੀ।
ਧੰਨਵਾਦ ਪ੍ਰਧਾਨ ਜੀ। ਬਹੁਤ ਹੀ ਸਤਿਕਾਰਯੋਗ ਸਾਡੇ ਸ਼ਹਿਰ ਦੇ ਸਾਰੇ ਵਰਿਸ਼ਠ ਪੱਤਰਕਾਰ ਬੰਧੂ, ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ, ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜੀ ਮੌਜੂਦਾ Punjab ਦੇ ਵਿੱਚ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਜਿਹਦੇ ਮੁਖੀਆ bhagwant mann ਜੀ ਹੈ, ਉਹ ਜਿਸ ਤਰੀਕੇ ਦੇ ਨਾਲ ਦਮਨਕਾਰੀ ਨੀਤੀਆਂ ਬਣਾ ਰਹੇ ਹੈ, ਵਿਪਕਸ਼ ਨੂੰ ਕਿਸ ਤਰੀਕੇ ਦੇ ਨਾਲ ਉਹਦੀ ਆਵਾਜ਼ ਦਬਾਣੀ ਹੈ, ਜੇ ਕੋਈ ਵਿਪਕਸ਼ ਦਾ ਨੁਮਾਇੰਦਾ ਉਹਨਾਂ ਦੇ ਖਿਲਾਫ ਗੱਲ ਕਰਦਾ ਹੈ, ਉਹਨੂੰ ਕਿਸ ਤਰੀਕੇ ਦੇ ਨਾਲ ਉਹਦੇ ਖਿਲਾਫ ਵਿਜੀਲੈਂਸ ਦਾ ਜਾਂ ਹੋਰ ਡਰ ਕਰਕੇ ਉਹਨੂੰ ਚੁੱਪ ਕਰਾਉਣਾ ਮੈਂ, ਇਹ ਪਰੰਪਰਾ ਲੰਬੀ ਚੱਲਦੀ ਆ ਰਹੀ ਹੈ। ਲੇਕਿਨ ਜਿਹੜੀ ਲੇਟੈਸਟ ਅੱਜ ਸਵੇਰੇ ਸਾਡੇ Punjab ਦੇ ਇੱਕ ਬਹੁਤ ਵੱਡੇ ਬਿਲਡਰ, ਕੋਲੋਨਾਈਜ਼ਰ ਔਰ ਅਕਾਲੀ ਦਲ ਦੇ ਪੂਰਬ ਦੇ ਵਿੱਚ ਦੋ ਵਾਰੀ ਵਿਧਾਨ ਸਭਾ ਦਾ ਚੁਣਾਵ ਲੜੇ ਖਰੜ ਤੋਂ ਸ਼੍ਰੀਮਾਨ ਸਰਦਾਰ ਰਣਜੀਤ ਸਿੰਘ ਗਿੱਲ ਸਾਹਿਬ, ਜਿਨ੍ਹਾਂ ਦੀ ਇੱਕ ਬਹੁਤ ਵੱਡੀ ਗਿਲਕੋ ਨਾਮ ਦੇ ਉੱਪਰ ਕੰਪਨੀ ਹੈ, ਜਿਹੜੇ ਲੋਕਾਂ ਨੂੰ ਅਫੋਰਡੇਬਲ ਰੇਟਾਂ ਦੇ ਉੱਪਰ ਘਰ ਬਣਾ ਕੇ ਦਿੰਦੇ ਆ, ਉਹਨਾਂ ਨੇ ਕੁਝ ਦਿਨ ਪਹਿਲਾਂ ਅਕਾਲੀ ਦਲ ਨੂੰ ਅਲਵਿਦਾ ਕਹਿਤਾ ਸੀ ਔਰ ਝਾੜੂ ਵਾਲਿਆਂ ਨੂੰ ਇਹ ਮਹਿਸੂਸ ਹੋਇਆ ਕਿ ਇਹ ਸਾਡੀ ਪਾਰਟੀ ਜੁਆਇਨ ਕਰਨਗੇ। ਲੇਕਿਨ ਉਹਨਾਂ ਨੇ ਜੋ ਇਹਨਾਂ ਦੀ ਨੀਤੀਆਂ ਮੈਂ ਉਹਨਾਂ ਦਰਕਿਨਾਰ ਕਰਕੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ ਨਰਿੰਦਰ ਮੋਦੀ ਸਾਹਿਬ ਦੀ ਨੀਤੀਆਂ ਔਰ Punjab ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡਾ ਸਿੱਖ ਭਾਈਚਾਰਾ, ਸਾਡਾ ਦਲਿਤ ਭਾਈਚਾਰਾ, ਸਾਡਾ ਬਾਕੀ ਸਮਾਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਪਰਿਵਾਰ ਦੇ ਵਿੱਚ ਆ ਕੇ ਸਾਡੀ ਤਾਕਤ ਵਧਾ ਰਿਹਾ ਹੈ, ਉਹ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਉਹਨਾਂ ਨੇ ਕੱਲ ਸ਼ਾਮ ਨੂੰ ਸਾਡੇ ਹਰਿਆਣਾ ਪ੍ਰਦੇਸ਼ ਦੇ ਮੁੱਖ ਮੰਤਰੀ ਸਾਹਿਬ ਨਾਇਬ ਸਿੰਘ ਸੈਣੀ ਸਾਹਿਬ, ਸਾਡੇ ਸੂਬੇ ਦੇ ਮੀਤ ਪ੍ਰਧਾਨ ਔਰ ਜਿਨ੍ਹਾਂ ਨੇ ਲੋਕ ਸਭਾ ਦਾ ਚੁਣਾਵ ਲੜਿਆ, ਲੋਕ ਸਭਾ ਚੁਣਾਵ ਲੜਿਆ ਅਨੰਦਪੁਰ ਸਾਹਿਬ ਤੋਂ, ਉਹਨਾਂ ਦਾ ਹਲਕਾ ਪੈਂਦਾ ਖਰੜ, ਐਸੇ ਮੇਰੇ ਛੋਟੇ ਭਾਈ ਸੁਭਾਸ਼ ਸ਼ਰਮਾ ਜੀ, ਉਹ ਸਾਡੀ ਲੀਡਰਸ਼ਿਪ ਦੇ ਨਾਲ ਚੰਡੀਗੜ੍ਹ ਕੱਲ ਸ਼ਾਮ ਨੂੰ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਜੁਆਇਨ ਕੀਤੀ ਤੇ ਸਾਨੂੰ ਬੜਾ ਚੰਗਾ ਲੱਗਾ ਕਿ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ। ਲੇਕਿਨ ਅੱਜ ਸਵੇਰੇ ਜਦੋਂ ਅਸੀਂ ਸੋਸ਼ਲ ਮੀਡੀਆ ਦੇਖਿਆ ਤਾਂ ਸਾਡੀ ਜਿਹੜੀ ਸੂਬੇ ਦੀ ਸਰਕਾਰ ਹੈ, ਜਿਹੜੀ ਵਿਜੀਲੈਂਸ ਹੈ, ਉਹਨਾਂ ਨੇ ਅੱਜ ਸਵੇਰੇ ਉਹਨਾਂ ਦੇ ਘਰੇ ਸੈਕਟਰ ਦੋ ਦੇ ਵਿੱਚ ਚੰਡੀਗੜ੍ਹ ਆਪਣਾ ਪੂਰਾ ਅਮਲਾ ਲਿਜਾ ਕੇ ਵਿਜੀਲੈਂਸ ਦੀ ਰੇਡ ਕੀਤੀ ਔਰ ਇੱਕ ਡਰਾਉਣ ਦੀ ਕੋਸ਼ਿਸ਼ ਹੈ।
ਮੈਂ ਸਭ ਤੋਂ ਪਹਿਲਾਂ ਇਹਦੀ ਕੋਰ ਸ਼ਬਦਾਂ ਦੇ ਵਿੱਚ ਨਿੰਦਾ ਕਰਦਾ ਮੈਂ ਔਰ ਭਗਵੰਤ ਮਾਨ ਸਾਹਿਬ ਨੂੰ ਚੇਤਾਵਨੀ ਦਿੰਦਾ ਮੈਂ ਕਿ ਭਾਰਤੀ ਜਨਤਾ ਪਾਰਟੀ ਇੱਕ ਕੈਡਰ ਬੇਸਡ ਪਾਰਟੀ ਹੈ। ਉਹਦੇ ਕਿਸੇ ਵੀ ਕਾਰਜਕਰਤਾ ਨੂੰ ਕੋਈ ਆਂਚ ਆਏਗੀ ਤਾਂ ਪੂਰੀ ਪਾਰਟੀ ਉਹਨਾਂ ਖੜੀ ਹੋਏਗੀ। ਅੱਜ ਪੂਰੇ ਪ੍ਰਦੇਸ਼ ਭਰ ਦੇ ਵਿੱਚ ਅਸੀਂ ਲੋਕ ਉਹਨਾਂ ਦੇ ਹੱਕ ਦੇ ਵਿੱਚ ਅਸੀਂ ਸਾਰੀ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਤੁਸੀਂ ਇਕੱਲੇ ਨਹੀਂ ਹੋ, ਤੁਸੀਂ ਸਾਡਾ ਪਰਿਵਾਰ ਨੂੰ ਜੁਆਇਨ ਕੀਤਾ ਹੋਇਆ ਔਰ ਅਸੀਂ ਰਣਜੀਤ ਸਿੰਘ ਗਿੱਲ ਸਾਹਿਬ ਦੇ ਪਰਿਵਾਰ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਪੂਰੀ ਭਾਰਤੀ ਜਨਤਾ ਪਾਰਟੀ, ਸਾਡੇ ਪ੍ਰਦੇਸ਼ ਦੇ ਪ੍ਰਧਾਨ ਸੁਨੀਲ ਜਾਖੜ ਸਾਹਿਬ, ਸਾਡੇ ਸੂਬੇ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਸਾਹਿਬ, ਸਾਡੀ ਪੂਰੀ ਲੀਡਰਸ਼ਿਪ Punjab ਦੀ, ਅਸੀਂ ਭਗਵੰਤ ਮਾਨ ਦੀ ਸਰਕਾਰ ਨੂੰ ਇਸ ਗੱਲ ਦੀ ਚੇਤਾਵਨੀ ਦਿੰਦੇ ਹਾਂ ਵੀ ਜਿੰਨੇ ਮਰਜ਼ੀ ਵਿਜੀਲੈਂਸ ਰੇਡ ਕਰ ਲੈ, ਲੇਕਿਨ ਦੋ ਹਜ਼ਾਰ ਸਤਾਈ ਦੇ ਵਿੱਚ ਤੇਰਾ ਸੁਪੜਾ ਸਾਫ਼ ਹੋਏਗਾ। ਤੁਹਾਡੇ ਦੋ ਐਮਐਲਏ ਜਿੱਤਣਗੇ। ਜਿਸ ਤਰੀਕੇ ਦੇ ਨਾਲ ਤੁਹਾਡਾ Punjab ਦੇ ਵਿੱਚ ਹਾਲਾਤ ਬਣ ਗਏ ਆ, ਗੈਂਗਸਟਰ ਫਿਰੌਤੀਆਂ ਮੰਗ ਰਹੇ ਆ। ਹਲੇ ਕੱਲ੍ਹ ਹੀ ਸਾਡੇ ਸੂਬੇ ਦੇ ਪੂਰਵ ਡਿਪਟੀ ਸੀਐਮ, ਕਾਂਗਰਸ ਪਾਰਟੀ ਦੇ ਸੀਨੀਅਰ ਲੀਡਰ ਸੁੱਖੀ ਰੰਧਾਵਾ ਸਾਹਿਬ ਦੇ ਬੇਟੇ ਨੂੰ, ਅਜੇ ਵੀਰ ਨੂੰ ਬਹੁਤ ਵੱਡੀ ਧਮਕੀ ਆਈ ਹੈ ਜੱਗੂਪੁਰ ਨਾਲ। ਔਰ ਉਹਨਾਂ ਲੋਕ ਸਭਾ ਸਪੀਕਰ ਨੂੰ ਦਰਖਾਸਤ ਕੀਤੀ ਹੈ ਕਿ ਡੀਜੀਪੀ ਸਾਹਿਬ ਨੂੰ ਤਲਬ ਕਰੋ ਵੀ Punjab ਦੇ ਵਿੱਚ ਕੁਝ ਸੁਰੱਖਿਅਤ ਨਹੀਂ ਹੈ। ਉਸ ਪਾਸੇ ਧਿਆਨ ਨਹੀਂ ਹੈ ਕਿ ਬੀਜੇਪੀ ਜਾਂ ਬਾਕੀ ਪਾਰਟੀਆਂ ਦੇ ਲੀਡਰ ਸਾਹਿਬਾਨ ਨੂੰ ਕਿਸ ਤਰੀਕੇ ਨਾਲ ਅਸੀਂ ਦਬੋਚਣਾ ਵੈ, ਡਰਾਉਣਾ ਵੈ। ਇਹ ਜਿਹੜੀ ਨੀਤੀ ਹੈ, ਇਹ ਕੋਈ Punjab ਵਾਸਤੇ ਚੰਗੀ ਨਹੀਂ ਹੈ। ਜਿੰਨੀ ਭਾਜੀ ਪਾਓਗੇ ਤੇ ਭਾਜੀ ਫਿਰ ਮੁੜਦੀ ਹੈ। ਜੇ ਸੇਰ ਪਾਵਾਂਗੇ, ਸਵਾ ਸੇਰ ਦੀ ਮੋੜਾਂਗੇ। ਇਸ ਕਰਕੇ ਅਸੀਂ ਅੱਜ ਇਸ ਗੱਲ ਦੀ, ਸਾਰੀ ਸਾਡੀ ਲੀਡਰਸ਼ਿਪ, ਅਸੀਂ ਇਸ ਗੱਲ ਦੀ ਨਿਖੇਧੀ ਕਰਦੇ ਹਾਂ ਕਿ ਜਿਹੜਾ ਵੀ ਇਹ ਵਿਜੀਲੈਂਸ ਦਾ ਇੱਕ ਡਰਾ ਪਾਉਣ ਦੀ ਖਾਤਰ ਉਹਨਾਂ ਨੂੰ ਪਰਿਵਾਰ ਦੇ ਉੱਪਰ ਰੇਡ ਕੀਤਾ ਗਿਆ ਵਾ, ਇਹ ਵੈਂਡੇਟਾ ਵਾ, ਇਹ ਬਦਲੇ ਦੀ ਭਾਵਨਾ ਵਾ ਕਿ ਜਿਸ ਬੰਦੇ ਨੇ ਆਪਣੇ ਮਨ ਦੇ ਨਾਲ, ਆਪਣੀ ਇੱਛਾ ਦੇ ਨਾਲ ਮੋਦੀ ਸਾਹਿਬ ਦੀ ਨੀਤੀਆਂ ਨੂੰ ਦੇਖਦੇ ਹੋਏ ਭਾਰਤੀ ਜਨਤਾ ਪਾਰਟੀ ਨੂੰ ਜੁਆਇਨ ਕੀਤਾ ਵਾ, ਉਹਦੇ ਘਰ ਦੇ ਉੱਪਰ ਸੁਬਹ ਰੇਡ ਹੋ ਜਵੇ, ਤੇ ਇਸ ਤੋਂ ਸਾਫ਼ ਸਾਰੇ ਤੁਸੀਂ ਬਹੁਤ ਸੂਝਵਾਨ ਪੱਤਰਕਾਰ ਹੋ, ਇਸ ਤੋਂ ਸਾਫ਼ ਪਤਾ ਲੱਗਦਾ ਕਿ ਇਸ ਸਰਕਾਰ ਦੀ ਕੀ ਮਨਸ਼ਾ ਵਾ, ਕੀ ਸੋਚ ਹੈ। ਜਿਹੜੀ ਇਹ ਭਗਵੰਤ ਮਾਨ ਦੀ ਇੱਕ ਝੂਠ ਦੇ ਉੱਪਰ ਆਧਾਰਿਤ ਸਰਕਾਰ ਬਣੀ ਸੀਗੀ, ਜਿਹਨੇ ਸਾਡੀਆਂ ਭੈਣਾਂ ਦੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਤੁਹਾਨੂੰ ਹਜ਼ਾਰ ਰੁਪਈਆ ਦੇਵਾਂਗੇ, ਅੱਜ ਲਗਭਗ ਬਤਾਲੀ ਮਹੀਨੇ ਬੀਤ ਚੁੱਕੇ ਆ। ਅੱਜ ਬਤਾਲੀ ਪੰਤਾਲੀ ਹਜ਼ਾਰ ਰੁਪਈਆ ਮੇਰੀ ਇੱਕ ਭੈਣ ਦਾ ਇਹਨਾਂ ਵੱਲ ਖੜਾ ਹੈ। ਅੱਜ ਜਿਸ ਤਰੀਕੇ ਦੇ ਨਾਲ ਇੰਡਸਟਰੀ ਦਾ ਬੁਰਾ ਹਾਲ ਹੈ, ਕੱਲ ਤਿੰਨ ਘੰਟੇ ਬਰਸਾਤ ਹੋਈ ਹੈ, ਸ਼ਹਿਰ ਦੇ ਕੀ ਹਾਲਾਤ ਹੋਏ ਆ, ਜਗ੍ਹਾ ਜਗ੍ਹਾ ਪਾਣੀ ਖੜਾ ਵਾ, ਸੜਕਾਂ ਟੁੱਟੀਆਂ ਪਈਆਂ ਵਾ, ਉਸ ਪਾਸੇ ਧਿਆਨ ਨਹੀਂ ਇਹਨਾਂ ਦਾ। ਇਹਨਾਂ ਧਿਆਨ ਇੱਕੋ ਪਾਸੇ ਹੈ ਵੀ ਕਿਸ ਤਰੀਕੇ ਨਾਲ ਅਸੀਂ ਆਪੋਜੀਸ਼ਨ ਨੂੰ ਦਬਾ ਕੇ ਅਸੀਂ ਝੂਠ ਬੋਲ ਕੇ ਫਿਰ ਲੋਕਾਂ ਨੂੰ ਭਰਮਾ ਲਈਏ। ਲੇਕਿਨ Punjab ਦੇ ਲੋਕ ਅੱਜ ਤਰਾਹੀਮਾਮ ਕਰ ਰਹੇ ਆ। ਔਰ ਪਿੰਡਾਂ ਦੇ ਵਿੱਚ ਵਿਸ਼ੇਸ਼ ਕਰਕੇ ਜਿਹੜੇ ਲੈਂਡ ਪੂਲਿੰਗ ਨਵੀਂ ਇਸ ਕਿਸਾਨ ਮਾਰੂ ਸਕੀਮ ਲੈ ਕੇ ਆਏ ਆ, ਉਹਦੇ ਨਾਲ ਲੋਕਾਂ ਨੇ ਇਹਨਾਂ ਨੂੰ ਪਿੰਡਾਂ ਦੇ ਵਿੱਚ ਵੜਨ ਨਹੀਂ ਦੇਣਾ। ਇਸ ਕਰਕੇ ਤੁਹਾਡੇ ਰਾਹੀਂ ਅਸੀਂ ਗਿੱਲ ਪਰਿਵਾਰ ਨੂੰ ਸੁਨੇਹਾ ਦਿੰਦੇ ਹਾਂ ਕਿ ਪੂਰੀ BJP Punjab ਦੀ ਉਸ ਪਰਿਵਾਰ ਨਾਲ ਖੜੀ ਹੈ ਔਰ ਮਾਨ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਭਾਰਤੀ ਜਨਤਾ ਪਾਰਟੀ ਡਰਨ ਵਾਲੀ ਪਾਰਟੀ ਨਹੀਂ ਹੈ। ਇਹ ਪਾਰਟੀ ਹਮੇਸ਼ਾ ਔਖੇ ਵੇਲੇ ਖੜੀ ਹੋ ਕੇ ਅਗਲੀ ਵਾਰ ਸਰਕਾਰ ਬਣਾਉਂਦੀ ਹੈ ਔਰ ਸਤਾਈ ਦੇ ਵਿੱਚ ਸਾਡੀ ਸਰਕਾਰ ਨਿਰੋਲ ਬਣੇਗੀ।